ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋ? ਤੇ ਆਪਾਂ ਆਏ ਸੀ ਖੇਤ ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਆਲੂ ਵੀ ਵਧੀਆ ਨਿਕਲਣ ਲੱਗ ਗਏ, ਲੱਗ ਗਏ ਹੁਣ ਤਾਂ ਸਿਆੜ ਭਰਨ, ਤੇ ਕਿਉਂਕਿ ਐਤਕੀ ਲੇਟ ਹੋ ਗਏ ਥੋੜ੍ਹੇ ਜਿਹੇ, ਤੇ ਵਧੀਆ ਨਿਕਲ ਆਏ। ਦੇਖੋ ਹੁਣ ਤਾਂ ਆਉਂਦੇ ਆ ਸਿਆੜ ਭਰਦੇ। ਆਹ ਸਰ ਬਸ ਇਹਦਾ ਲੱਗ ਗਏ, ਬਹੁਤ ਵਧੀਆ ਜਰਮੀਨੇਸ਼ਨ ਹੋਈ ਆ। ਦੇਖੋ ਬਹੁਤ ਵਧੀਆ ਨਿਕਲਦੇ ਆਉਂਦੇ ਆ ਸਾਰੇ ਹੀ। ਇੱਧਰ ਨੂੰ ਵੀ ਐਂ ਲਾਈਨਾਂ ਦੇਖੋ ਸਿੱਧੀਆਂ, ਫੁੱਲ ਵਧੀਆ। ਇੱਕ ਪਾਣੀ ਲੱਗਿਆ ਹਜੇ, ਤੇ ਘਾਹ ਵਾਲੀ ਆਪਾਂ ਮਾਰਤੀ ਇਹਨਾਂ ਤੇ ਪਰਸੋਂ। ਦੇਖੋ ਬਹੁਤ ਵਧੀਆ ਜਰਮੀਨੇਸ਼ਨ ਹੋਈ ਆ, ਵੱਟਾਂ ਵੀ ਬਹੁਤ ਸੋਹਣੀਆਂ ਬਣੀਆਂ। ਦੇਖੋ ਸਾਰੇ ਬਹੁਤ ਵਧੀਆ। ਆਹ ਲਾਈਨ, ਉਹ ਲਾਈਨ 3 ਦਿਨ ਪਛੇਤੀ ਆ, ਤੇ M5 ਵੀ ਉਦੋਂ ਉਹ ਤੋਂ ਇੱਕ ਦਿਨ ਪਛੇਤੇ ਆ, ਜਾਣੀ ਕਿ ਆਹ 3 ਦਿਨ ਅਗੇਤੇ ਆ ਆਹ ਵਾਲੀ ਲਾਈਨ ਸਾਰਿਆਂ ਚੋਂ, ਆਹ 4 ਕਿੱਲਿਆਂ ਵਾਲੀ ਲਾਈਨ। ਤੇ ਬਹੁਤ ਵਧੀਆ ਜਰਮੀਨੇਸ਼ਨ ਹੋਈ ਆ ਸਾਰਿਆਂ ਦੀ ਵੀ, ਬਹੁਤ ਵਧੀਆ ਸਿਆੜ ਭਰ ਆਏ ਸਾਰੇ ਹੀ। ਇਹ 4 ਕਿੱਲਿਆਂ ਦੀ ਲਾਈਨ ਆ, ਤੇ ਉਹ ਤਿੰਨਾਂ ਵਾਲੀ ਆ, ਸਾਢੇ ਤਿੰਨਾਂ ਵਾਲੀ ਆ, ਤੇ ਉਧਰ ਹਜੇ M5 ਵਾਲੇ ਉਹ ਤੋਂ ਵੀ, ਇਹ ਤੋਂ ਵੀ ਜਾਣੀ ਕਿ 4 ਦਿਨ ਲੇਟ ਆ। ਤੇ ਪੂਰੇ ਵਧੀਆ ਦੇਖੋ ਐਂ ਆਉਂਦੇ ਆ ਸਿਆੜ ਭਰਦੇ, ਬਹੁਤ ਵਧੀਆ ਜਰਮੀਨੇਸ਼ਨ ਹੋਈ ਆ ਸਿਰੇ ਤਾਈਂ, ਕੱਸੀ ਤਾਈਂ। ਤੇ ਉਹ ਲਾਈਨ ਉਦੋਂ ਵੀ ਪਛੇਤੀ ਆ, ਜਾਣੀ ਕਿ ਉਧਰਲੀ। ਦਿਖਾਉਂਦੇ ਅੱਜ ਆਪਾਂ ਮਟਰ, ਛੋਲੇ, ਮਸਰੀ ਤੇ ਸਰ੍ਹੋਂ ਅੱਜ ਬੀਜੀ ਆ, ਕਿਉਂਕਿ ਉਹ ਵੀ ਲੇਟ ਰੌਣੀ ਕੀਤਾ ਪਿਆ ਸੀ ਵਾਹਣ। ਆਹ ਆਪਣੀ ਸਬਜ਼ੀ ਆ, ਗੋਭੀ ਦੇਖੋ ਬਹੁਤ ਸੋਹਣੀ ਖੜ੍ਹੀ ਆ। ਆਪਾਂ ਪਹਿਲਾਂ ਸਿੱਧੀ ਵਾਹਣ 'ਚ ਹੀ ਲਾਉਂਦੇ ਹੁੰਦੇ ਹਾਂ, ਫਿਰ ਐਂ ਹੌਲੀ ਹੌਲੀ ਐਂ ਮਿੱਟੀ ਲਾ ਕੇ ਵੱਟਾਂ ਬਣਾ ਦਈਦੀਆਂ। ਤੇ ਉਹ ਆਪਣੀ ਮੂਲੀਆਂ ਦੀ ਵੱਟ ਆ, ਬੈਂਗਣੀ ਆ, ਹਰੀ ਬੈਂਗਣੀ ਦੇ ਬੂਟੇ ਆ। ਤੇ ਆਹ ਵੱਟ ਇੱਕ ਮੂਲੀਆਂ ਦੀ ਖਾ ਲਈ, ਇਹ ਤੇ ਸਲਗਮ ਲਾਤੇ ਆਹ ਵੱਟ ਤੇ ਇਸ ਤੋਂ। ਤੇ ਆਹ ਮੂਲੀਆਂ ਉਦੋਂ ਬਾਅਦ ਵਾਲੀਆਂ, ਪਿਆਜ਼ ਖੜ੍ਹੇ ਆ, ਉਹ ਆਪਣੀਆਂ ਗਾਜਰਾਂ, ਉਦੋਂ ਗਾਂਹ ਪਾਲਕ ਆ, ਉਦੋਂ ਪਛੇਤਾ ਗਾਜਰਾਂ ਦਾ ਬੈੱਡ ਆ, ਉਦੋਂ ਅਗੇਤਾ। ਉਹ ਪਾਲਕ ਦੀ ਵੱਟ ਆ ਗਈ, ਉਹ ਮੇਥੀ ਆ ਗਈ। ਆਹ ਲਾਈਨ ਉਦੋਂ ਪਛੇਤੀ ਆ ਆਪਣੀ, ਨਿਕਲਦੀ ਇਹ ਵੀ ਆਉਂਦੀ ਆ, ਜਾਣੀ ਕਿ ਉਹ ਲਾਈਨ ਨਾਲੋਂ 4 ਦਿਨ ਪਛੇਤੀ ਆ ਆਹ ਵਾਲੀ, ਨਿਕਲਦੀ ਇਹ ਵੀ ਆਉਂਦੀ ਆ ਥੋੜ੍ਹੀ ਥੋੜ੍ਹੀ ਐਂ। ਤੇ ਬਸ, ਤੇ M5 ਇਹ ਤੋਂ 2 ਦਿਨ ਪਛੇਤੇ ਆ। ਆਹ ਆਪਾਂ ਜਿਹੜੀ ਅੱਧੇ ਕਿੱਲੇ ਦੀ ਰੌਣੀ ਕੀਤੀ ਸੀਗੀ, ਇਹ 'ਚ ਬੀਜਤੀ ਆਪਾਂ ਜਮੀ, ਕਿਉਂਕਿ ਥਾਂ ਖੁਸ਼ਕ ਸੀ, ਕਿਉਂਕਿ ਆਪਾਂ ਇਹ 'ਚ ਮਟਰ ਛੋਲੇ ਲਾਉਣੇ ਸੀ, ਇਹ 'ਚ ਜਮੀ ਬੀਜਤੀ ਆਹ ਇੰਨਾ ਥਾਂ। ਤੇ ਆਹ ਬਰਸੀਮ ਨੂੰ ਪਾਤੀ ਵੱਟ ਆਹ ਦੇ, ਆਹ ਇੰਨਾ ਥਾਂ ਬਰਸੀਮ ਬੀਜ ਦਾਂਗੇ, ਆਹ ਇੰਨਾ ਕਿਆਰਾ, ਕਿਉਂਕਿ ਉਹ ਥਾਂ 'ਚ ਤਾਂ ਆਪਾਂ ਜਿਉਂ ਲਾ ਦਿੰਦੇ ਹਾਂ ਜਿਹਦੇ 'ਚ ਆਪਣਾ ਕਾਚੜਾ ਖੜ੍ਹਾ ਪੱਠੇ ਚਾਰ ਤੇ 2-2.5 ਕਨਾਲਾਂ।
ਤੇ ਆਹ ਲਾਤੀ ਆਪਾਂ ਮਸਰੀ, ਮਸਰੀ ਦੇ ਸਿਆੜ ਦੇ ਤੇ ਇਹਦੇ 'ਚ ਮਟਰਾਂ ਦੇ ਦੇ ਤੇ ਸਿਆੜ, ਤੇ ਕਾਬਲੀ ਛੋਲੇ ਤੇ ਕਾਲੇ ਛੋਲੇ, ਦੇਸੀ ਛੋਲੇ ਬੀਜ ਤੇ ਇਹਦੇ 'ਚ। ਆਹ ਇੰਨਾ ਥਾਂ, ਅੱਧੀ ਪੌਣੀ ਕਨਾਲ ਆਹ। ਤੇ ਉਹ ਕਨਾਲ, ਸਵਾ ਕਨਾਲ ਇਹ 'ਚ ਆਪਾਂ ਬੀਜਤੀ ਸਰੋਂ। ਪਿਊਨਰ ਦੀ ਬੀਜਤੀ 4546। ਹਰ ਇੱਕ ਸਾਲ ਇਹੀ ਬੀਜਦੇ ਰਹਿੰਦੇ ਆਹ। ਕਨਾਲ, ਡੇਢ ਕਨਾਲ ਆਪਾਂ ਲਾਤੀ ਸਰੋਂ। ਤੇ ਘਰ ਦਾ ਵਧੀਆ ਸਾਲ ਆਪਣਾ ਤੇਲ ਦਾ, ਪੰਜ ਜੀ ਆ, ਛੇ, ਤੇ ਆਪਣਾ ਵਧੀਆ ਸਰ ਜਾਂਦਾ, ਯਾਨੀ ਕਿ ਕਨਾਲ ਡੇਢ ਕਨਾਲ ਆਹ ਲਾਤੀ ਆਪਾਂ ਸਰੋਂ। ਕਿਉਂਕਿ ਪਿਛਲੇ ਸਾਲ ਆਪਣੇ ਨਾਲ ਹੋ ਗਿਆ ਸੀਗਾ, ਰੌਣੀ ਨਹੀਂ ਕੀਤੀ ਸੀ, ਐਂ ਬੀਜਤੀ ਸੀ, ਫਿਰ ਪਾਣੀ ਲਾਉਣਾ ਪੈ ਗਿਆ। ਪਾਣੀ ਲਾ ਕੇ ਫਿਰ ਆਪਾਂ ਨੂੰ ਵਿੱਚ ਸਿਆੜ ਜੇ ਕੱਢਣੇ ਪੈ ਗਏ ਸੀ, ਛੋਲਿਆਂ ਦੇ ਵੀ ਐਂ ਹੋ ਗਿਆ ਸੀ, ਦੁਬਾਰਾ ਬੀਜਣੇ ਪੈ ਗਏ ਸੀਗੇ। ਤੇ ਐਤਕੀ ਆਪਾਂ ਪਹਿਲਾਂ ਹੀ ਰੌਣੀ ਕਰਤੀ, ਰੂਟਾਵੇਟਰ ਮਾਰ ਕੇ ਰੌਣੀ ਕਰਤੀ ਸੀ। ਅੱਜ ਰੂਟਾਵੇਟਰ ਮਾਰ ਕੇ ਆਪਾਂ ਬੀਜਤਾ, ਨਾਲੇ ਕਰਚੇ ਵਿੱਚ ਹੀ, ਸਾਰੇ ਵਿੱਚ ਹੀ, ਇਹਨੂੰ ਅੱਗ ਉੱਗ ਨਹੀਂ ਲਾਈ, ਐਂ ਵਿੱਚ ਹੀ ਗਲ ਗੁਲ ਗਏ ਕਰਚੇ ਸਾਰੇ, ਕਿਉਂਕਿ ਰੂਟਾਵੇਟਰ ਮਾਰ ਕੇ ਰੌਣੀ ਕਰਤੀ, ਵਿੱਚ ਹੀ ਹੋ ਗਏ ਗਾਇਬ। ਤੇ ਆਹ ਇੰਨੀ ਥਾਂ, ਆਹ ਕਨਾਲ ਸਾਰੀ ਥਾਂ, ਜਿਹ 'ਚ ਆਪਾਂ ਦੇਸੀ ਛੋਲੇ, ਕਾਬਲੀ ਛੋਲੇ, ਮਸਰੀ ਤੇ ਮਟਰ ਤੇ ਵਿੱਚ ਪੰਜ ਚਾਰ ਮੇਥਿਆਂ ਦੇ ਸਿਆੜ ਕੱਢਤੇ ਤੇ ਆਪਣਾ ਵਧੀਆ ਸਰ ਜਾਂਦਾ ਸਾਲ। ਆਪਾਂ ਦਲੇ ਦਾਲ ਵੀ ਖੱਟੀ ਇਹੀ ਬਣਾ ਲੈਂਦੇ ਹੁੰਦੇ ਆ, ਕਾਬਲੀ ਛੋਲਿਆਂ ਦਾ ਵੀ ਸਰ ਜਾਂਦਾ, ਮਸਰੀ ਦਾ ਵੀ ਫਿਰ ਸਰ ਜਾਂਦਾ, ਵਧੀਆ ਆਪਣਾ ਸਾਲ ਲੰਘ ਜਾਂਦਾ ਇੰਨੇ ਕੁ ਥਾਂ ਚੋਂ। ਕਿਤੇ ਆਪਾਂ ਮੁੱਲ ਨਹੀਂ ਲਏ, ਹੋ ਗਏ 7-8 ਸਾਲ, ਇਕੱਲੇ ਨੂਣ ਤੋਂ ਛੁੱਟ। ਬਾਅਦ ਚ ਆਪਾਂ ਬਰਸੀਮ ਲਾ ਦਾਂਗੇ ਬਸ ਇੰਨਾ ਥਾਂ ਆਪਣੇ, ਕਿਉਂਕਿ ਪਸ਼ੂ ਘਰ ਜੋਗੇ ਹੀ ਹੁੰਦੇ ਆ ਦੋ ਹੀ, ਬਹੁਤ ਚ ਲਾ ਦਾਂਗੇ ਜਿਉਂ, ਫਿਰ ਦਾਣੇ ਦਾ ਵੀ ਵਧੀਆ ਸਾਲ ਚੱਲ ਜਾਂਦਾ। ਉਹਦੇ ਆਪਣਾ ਛੋਟਾ ਚੋਬਰ ਵੀ ਅੱਜ ਨਾਲ ਆਇਆ ਵਿਆ। ਅਸੀਂ ਵੀਡੀਓ ਨੂੰ ਇੱਥੇ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।